ਫਿਲੋਰ ਜਗਤਪੁਰਾ ਪੰਜ ਢੇਰਾਂ ਮਈਆ ਦਰਬਾਰ ਦੇ ਕੋਲ ਦੋ ਪਰਿਵਾਰਾਂ ਵਿੱਚ ਜੰਮ ਕੇ ਕੋਈ ਲੜਾਈ, ਚੱਲੇ ਡਾਂਗਾਂ ਸੋਟੇ। ਫਿਲੋਰ ਦੇ ਨਜ਼ਦੀਕ ਪਿੰਡ ਜਗਤਪੁਰਾ ਪੰਜ ਢੇਰਾਂ ਦੇ ਰਹਿਣ ਵਾਲੇ ਦੋ ਸਕੇ ਭਰਾ, ਬਲਵਿੰਦਰ ਕੁਮਾਰ ਪੁੱਤਰ ਮੋਹਨ ਲਾਲ ਅਤੇ ਪ੍ਰੇਮ ਕੁਮਾਰ ਪੁੱਤਰ ਮੋਹਨ ਲਾਲ, ਜੋ ਜ਼ੇਰੇ ਇਲਾਜ ਫਿਲੋਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਹਨ, ਨੇ ਜਾਣਕਾਰੀ ਦੇਦਿਆਂ ਕਿਹਾ ਕਿ ਮੇਰਾ ਗੁਆਂਢੀ ਰਾਮ ਲੁਭਾਇਆ ਪੁੱਤਰ ਦਿਵਾਰਕਾ ਦਾਸ ਅਤੇ ਉਸ ਦੇ ਭਤੀਜੇ ਅਮਨਦੀਪ, ਅਭੀਸੇਕ ਪੁੱਤਰ ਰਾਜ ਕੁਮਾਰ ਅਤੇ ਪਰਿਆਸ ਪੁੱਤਰ ਰਾਮ ਲੁਭਾਇਆ, ਜੋ ਕਿ ਫਿਲੋਰ ਯੂਕੋ ਬੈਂਕ ਦਾ ਮੁਲਾਜ਼ਮ ਹੈ, ਦੇ ਲੜਕੇ ਇਹ ਸਾਡੀਆਂ ਲੜਕੀਆਂ ਨੂੰ ਗਲੀ ਵਿੱਚ ਲੰਘਦੇ ਵੜਦੇ ਭੱਦੀ ਸ਼ਬਦਾਵਲੀ ਬੋਲਦੇ ਹਨ ਅਤੇ ਗਾਲਾਂ ਕੱਢਦੇ ਹਨ। ਅਸੀਂ ਕਈ ਵਾਰੀ ਇਹਨਾਂ ਨੂੰ ਰੋਕਿਆ ਅਤੇ ਸਮਝਾਇਆ, ਲੇਕਿਨ ਇਹ ਆਪਣੀਆਂ ਮਾੜੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਬੀਤੇ ਦਿਨ ਸੋਮਵਾਰ ਸ਼ਾਮ ਅੱਠ ਵਜੇ ਦੇ ਕਰੀਬ ਇਹਨਾਂ ਨੇ ਫਿਰ ਸਾਡੀਆਂ ਲੜਕੀਆਂ ਨੂੰ ਭੱਦੀ ਸ਼ਬਦਾਵਲੀ ਬੋਲੀ। ਜਦੋਂ ਅਸੀਂ ਇਹਨਾਂ ਦੇ ਘਰਦਿਆਂ ਨੂੰ ਸ਼ਿਕਾਇਤ ਕਰਨ ਕਰ ਗਏ ਤਾਂ ਅੱਗੋਂ ਉਹਨਾਂ ਇਕੱਠੇ ਹੋ ਕੇ ਮੇਰੇ ਅਤੇ ਮੇਰੇ ਭਰਾ ਉੱਪਰ ਇਹਨਾਂ ਸੱਤ ਅੱਠ ਵਿਅਕਤੀਆਂ ਨੇ ਹਮਲਾ ਕਰ ਦਿੱਤਾ ਅਤੇ ਸਾਡੇ ਗੰਭੀਰ ਸੱਟਾਂ ਮਾਰੀਆਂ। ਸਾਨੂੰ ਦੋਨਾਂ ਭਰਾਵਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹਨਾਂ ਵਿਅਕਤੀਆਂ ਵੱਲੋਂ ਸਾਡੇ ਉੱਪਰ ਕੀਤੇ ਅੰਨ੍ਹੇ ਤਸ਼ੱਦਦ ਦਾ ਇਨਸਾਫ ਦਿਵਾਇਆ ਜਾਏ ਅਤੇ ਜੋ ਸਾਡੀਆਂ ਲੜਕੀਆਂ ਨਾਲ ਇਹ ਲੋਕ ਬਦਤਮੀਜ਼ੀ ਕਰਦੇ ਹਨ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏ। ਦੂਸਰੇ ਪਾਸੇ ਜ਼ਖਮੀ ਰਾਮ ਲੁਭਾਇਆ ਉਰਫ ਬਿੱਟੂ, ਜੋ ਕਿ ਯੂਕੋ ਬੈਂਕ ਫਿਲੋਰ ਦਾ ਮੁਲਾਜ਼ਮ ਹੈ, ਨੇ ਆਪਣੇ ਤੇ ਸਾਰੇ ਆਰੋਪਾਂ ਨੂੰ ਨਕਾਰਦਿਆਂ ਕਿਹਾ ਕਿ ਪ੍ਰੇਮ ਕੁਮਾਰ ਅਤੇ ਬਲਵਿੰਦਰ ਕੁਮਾਰ, ਜੋ ਸਾਡੇ ਗੁਆਂਢੀ ਹਨ, ਉਹਨਾਂ ਨੇ ਸਾਡੇ ਤੇ ਹਮਲਾ ਕਰਕੇ ਸਾਨੂੰ ਜ਼ਖਮੀ ਕੀਤਾ ਹੈ। ਸਾਡੀ ਇਹਨਾਂ ਨਾਲ ਕੋਈ ਰੰਜਿਸ਼ ਨਹੀਂ ਹੈ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਏ। ਥਾਣਾ ਫਿਲੋਰ ਦੇ ਏਐਸਆਈ ਜੈ ਗੋਪਾਲ ਨੇ ਦੋਨਾਂ ਧਿਰਾਂ ਦੇ ਬਿਆਨ ਕਲਮਬੰਦ ਕਰ ਕਿਹਾ ਕਿ ਜੋ ਦੋਸ਼ੀ ਪਾਇਆ ਗਿਆ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਏਪੀ ਨਿਊਜ਼ ਪੰਜਾਬੀ ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੁਮਾਰ ਆ ਜੀ।
ਕਿਹੜੇ ਪਿੰਡ ਰਹਿੰਦੇ ਆ?
ਮੈਂ ਜਗਤਪੁਰਾ ਪੰਜ ਢੇਰਾ ਮਈਆ ਦੇ ਮੰਦਿਰ ਬੈਕ ਸਾਈਡ ਤੇ ਰਹਿੰਦਾ ਜੀ।
ਠੀਕ ਆ। ਆੜੀ ਤੁਹਾਡੇ ਸੱਟਾਂ ਲੱਗੀਆਂ ਦੋਨਾਂ ਭਰਾਵਾਂ ਦੇ, ਭਾਜੀ, ਕਿੱਦਾਂ ਲੱਗੀਆਂ ਇਹ?
ਇਹ ਸਰ ਸਾਡੇ ਜਿਹੜੇ ਆ ਬੱਚੇ ਜਦੋਂ ਆਉਂਦੇ ਜਾਂਦੇ ਆ, ਉਹਨਾਂ ਨੂੰ ਮੁੰਡਾ ਜਿਹੜਾ ਆ ਇੱਕ ਯੂਕੋ ਬੈਂਕ ਦੇ ਵਿੱਚ ਲੱਗਾ ਆ, ਉਹਦਾ ਜਿਹੜਾ ਭਤੀਜਾ ਰਾਮ ਲਵਾਇਆ, ਜਿਹੜਾ ਬੈਂਕ 'ਚ ਲੱਗਿਆ ਰਾਮ ਲਵਾਇਆ, ਇੱਕ ਉਹ ਤੇ ਇੱਕ ਜਿਹੜਾ ਇਹ ਇਹਦਾ ਭਤੀਜਾ ਆ ਅਮਨ।
ਕੀ ਨਾਮ ਆ? ਜਿਹੜਾ ਬੈਂਕ 'ਚ ਲੱਗਾ ਹੋਇਆ? ਓਕੇ। ਓਕੇ।
ਉਹ ਜਿਹੜਾ ਆ ਇਹ ਮੁੰਡੇ ਬਾਹਰ ਖੜ ਜਾਂਦੇ ਆ, ਕੁੜੀਆਂ ਨੂੰ ਗਲਤ ਸ਼ਬਦਾਂ ਵਾਲੀ ਗਲਤ ਕਮੈਂਟ ਕਰਦੇ ਆ। ਇਹਨਾਂ ਨੂੰ ਬਹੁਤ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਨਹੀਂ ਸਮਝਾ ਸਕੇ। ਉਲਟਾ ਇਹਨਾਂ ਦੇ ਘਰ ਦੇ ਸਾਨੂੰ ਗਾਲਾਂ ਕੱਢਦੇ। ਜਿਹੜਾ ਯੂਕੋ ਬੈਂਕ ਦੇ ਵਿੱਚ ਜਿਹੜਾ ਕੰਮ ਕਰਦਾ ਹੈ, ਉਹ ਬੰਦਾ ਬਹੁਤ ਜ਼ਿਆਦਾ ਮਤਲਬ ਉਹਨੇ ਹੱਥ ਚੱਕੀ ਹੋਈ ਆ, ਕਦੀ ਕਿਸੇ ਨਾਲ ਪੰਗੇ, ਕਦੀ ਕਿਸੇ ਨਾਲ ਪੰਗੇ।
ਓਕੇ।
ਤੇ ਇਹ ਨਹੀਂ ਸਮਝਦੇ। ਜਦੋਂ ਅਸੀਂ ਇਹਨਾਂ ਨੂੰ ਕਹਿਣ ਲੱਗੇ ਆ ਤੇ ਇਹਨਾਂ ਨੇ ਸਾਡੇ ਤੇ ਅਟੈਕ ਕਰਤਾ।
ਅੱਛਾ।
ਹਾਂਜੀ, ਇਹਨਾਂ ਨੇ ਸਾਡੇ ਇੱਕ ਦੇ ਕੋਲ ਗੜਾਸੀ ਸੀਗੀ ਮੁੰਡੇ ਕੋਲ, ਉਹਨੇ ਮਾਰੀ ਤੇ ਬੈਟ ਸੀਗਾ।
ਹਾਂ, ਕਿੰਨੇ ਬੰਦੇ ਸੀ ਉਹ?
ਇਹ ਛੇ ਸੱਤ ਜਣੇ ਸੀਗੇ ਜੀ।
ਤੁਸੀਂ?
ਅਸੀਂ ਦੋ ਤਿੰਨ ਜਣੇ ਸੀ, ਸਾਡਾ ਭਤੀਜਾ ਆ ਇੱਕ ਵਿਚਾਰਾ, ਉਹ ਅਸੀਂ ਤਾਂ ਸਮਾਨ ਲੈ ਕੇ ਆਉਂਦੇ ਸੀਗੇ ਤੇ ਇਹਨਾਂ ਨੇ ਸਾਡੇ ਤੇ ਯਕਦਮ ਅਟੈਕ ਕਰ ਦਿੱਤਾ।
ਅੱਛਾ ਜੀ।
ਹਾਂਜੀ, ਤੇ ਇਹ ਜਿਹੜਾ ਆ ਮਤਲਬ ਕੋਈ ਇਹ ਮਤਲਬ ਹੈ।
ਤੁਹਾਡੇ ਹੁਣ ਕਿੰਨੀ ਸੱਟ ਲੱਗੀ ਹੈ?
ਮੇਰੇ ਸੱਟ ਲੱਗੀ ਆ ਕਾਫੀ ਜੀ, ਇੱਥੇ ਪੰਜ ਛੇ ਟਾਂਕੇ ਲੱਗੇ ਆ ਜੀ।
ਓਕੇ। ਤੇ ਭਰਾ ਤੁਹਾਡੇ ਦੇ?
ਤੇ ਮੇਰੇ ਆ ਆਹ ਮੇਰਾ ਹੱਥ ਜਿਹੜਾ ਆ ਜ਼ਿਆਦਾ ਭਰਾ ਦੇ ਜ਼ਿਆਦਾ ਲੱਗੀ ਆ ਜੀ, ਉਹਦੇ ਦੋ ਤਿੰਨ ਜਗ੍ਹਾ ਤੇ ਟਾਂਕੇ ਲੱਗੇ ਆ।
ਓਕੇ।
ਤੇ ਆ ਜਿਹੜਾ ਸਾਰਾ ਜਵਾੜਾ ਜਿਹੜਾ ਆ, ਇਹ ਉਹਨਾਂ ਨੇ ਇੱਟਾਂ ਮਾਰੀਆਂ ਹੋਰ ਭੱਜ ਕੇ ਸਾਡੇ, ਤੇ ਉਹ ਜ਼ਿਆਦਾ ਸੱਟ ਲੱਗੀ ਆ ਜੀ।
ਓਕੇ।
ਆ ਜਵਾੜਾ ਸਾਰਾ ਜਿਹੜਾ ਇਹਦਾ ਫ੍ਰੈਕਚਰ ਆ।
ਠੀਕ ਹੈ।
ਹਾਂਜੀ, ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਜੀ, ਜਿਹੜਾ ਮੁੰਡਾ ਜਿਹੜਾ ਇਹ ਗਾਲਾਂ ਕੱਢਦਾ ਬੱਚਿਆਂ ਨੂੰ, ਕੁੜੀਆਂ ਨੂੰ, ਵੀ ਇਹ ਨਹੀਂ ਹੋਣੀਆਂ ਚਾਹੀਦੀਆਂ ਅੱਗੇ ਤੋਂ।
ਕੀ ਕੀ ਪ੍ਰਸ਼ਾਸਨ ਕੀ ਮੰਗ ਰਿਹਾ?
ਤੇ ਜਿਹੜੇ ਸਾਡੀਆਂ ਸੱਟਾਂ ਮਾਰੀਆਂ ਇਹਨਾਂ ਨੇ, ਵੀ ਉਹਦਾ ਅਸੀਂ ਇਨਸਾਫ ਮੰਗ ਕਰਦੇ ਹਾਂ ਵੀ ਸਾਨੂੰ ਬਣਦੀ ਕਾਰਵਾਈ ਕੀਤੀ।
ਠੀਕ ਆ। ਤੁਸੀਂ ਪੁਲਿਸ ਕੰਪਲੇਂਟ ਕੀਤੀ ਹੋਈ ਹੈ?
ਪੁਲਿਸ ਕੰਪਲੇਂਟ ਇਹਨਾਂ ਨੇ ਕੀਤੀ ਸੀ ਡਾਕਟਰ ਸਾਹਿਬ ਨੇ, ਤੇ ਨਾ ਹੀ ਹਜੇ ਸਾਨੂੰ ਦੱਸਿਆ ਵੀ ਕੀ ਕਾਰਵਾਈ ਹੋਣੀ ਆ, ਕੀ ਕਰਨਾ।
ਤੇ ਤੁਹਾਡੇ ਬਿਆਨ ਲਗਾਏ?
ਬਿਆਨ ਲਿਖ ਕੇ ਲੈ ਗਏ ਸੀਗੇ।
ਓਕੇ, ਠੀਕ ਹੈ।
ਹਾਂਜੀ,
ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ ਜੀ। ਹਾਂਜੀ, ਉਹ ਆਜ਼ਾਦ ਘੁੰਮ ਰਹੇ ਆ ਹੁਣ, ਤੇ ਉੱਥੇ ਜਾ ਕੇ ਹੋਰ ਮੁਹੱਲੇ ਦੇ ਵਿੱਚ ਕਹਿੰਦੇ ਆ ਵੀ ਜੇ ਇਹ ਤਾਂ ਅਸੀਂ ਹਜੇ ਸ਼ੁਰੂਆਤ ਕੀਤੀ ਆ, ਵੀ ਇਹ ਤੁਹਾਨੂੰ ਹੋਰ ਵੱਢਾਂਗੇ ਜੀ।
ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਾਮਲੋ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਫਿਲੌਰ ਰਹਿਣ ਪਏ ਮੀਆਂ ਮੀਆਂ ਦਾ ਮੰਦਿਰ ਜੀ।
ਠੀਕ ਆ। ਆਹ ਜਿਹੜੇ ਸੱਟਾਂ ਲੱਗੀਆਂ ਬਾਈ, ਕਿੱਦਾਂ ਲੱਗੀਆਂ ਤੁਹਾਡੇ?
ਇਹ ਸਰ ਆਪਣੇ ਬਲਵਿੰਦਰ ਕੁਮਾਰ ਤੇ ਪ੍ਰੇਮ ਕੁਮਾਰ ਨੇ ਮਾਰੀਆਂ ਸੱਟਾਂ ਜੀ।
ਕਿਉਂ?
ਲੜਾਈ ਹੋਈ ਹੈ ਕੁੜੀਆਂ ਦੀ ਵਜ੍ਹਾ ਨਾਲ, ਕੁੜੀਆਂ ਨੇ ਅੱਗੇ ਕੀਤੀਆਂ ਹੋਈਆਂ। ਜਦੋਂ ਲੜਦੀਆਂ ਇਹ ਬ- ਬੱਚਿਆਂ ਨੂੰ ਕਦੀ ਬੱਚਿਆਂ ਨੇ ਰੋਕਿਆ ਨਹੀਂ ਇਹਨਾਂ ਨੇ।
ਜੀ।
ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਆ ਤਾਂ ਇਹ ਸਗੋਂ ਸਾਡੇ ਗਲ ਪੈਂਦੇ ਆ। ਹੁਣ ਵੀ ਤੁਹਾਡੇ ਸਾਹਮਣੇ ਸਟੇਟਮੈਂਟ, ਤੁਸੀਂ ਵੀਡੀਓ ਦੇਖ ਸਕਦੇ ਆ।
ਜੀ।
ਇਹ ਕੁੜੀਆਂ ਨੇ ਇੰਨਾ ਰੌਲਾ ਪਾਇਆ ਵਿੱਚ ਇਹਨਾਂ ਦੇ ਪਏ ਨੇ ਸਾਡੇ ਅੰਦਰ। ਪਹਿਲਾਂ ਤਾਂ ਅਸੀਂ ਸਾਡੇ ਅਸੀਂ ਅੰਦਰ ਵੜੇ ਹੋਏ ਸੀਗੇ ਜੀ।
ਹੂੰ।
ਇਹਨਾਂ ਨੇ ਅੰਦਰ ਸਾਡੇ ਮਾਰ ਕੇ ਨਾ ਜੀ ਪਹਿਲਾਂ ਗੇਟਾਂ ਦੇ ਵਿੱਚ ਇੱਟਾਂ ਮਾਰੀਆਂ, ਫਿਰ ਡੰਡੇ ਮਾਰੇ, ਫਿਰ ਅਸੀਂ ਬਾਹਰ ਆਏ।
ਹੂੰ।
ਔਰ ਤੁਸੀਂ ਦੇਖ ਸਕਦੇ ਵੀਡੀਓ ਦੇ ਵਿੱਚ ਇਹ ਕਿੱਦਾਂ ਇਹ ਰੌਲਾ ਪਾ ਰਹੇ, ਬਾਹਰੋਂ ਬੰਦੇ ਸੱਦੇ ਇਹਨਾਂ ਨੇ।
ਨਹੀਂ, ਉਹਨੇ ਉਹਨੇ ਤੁਹਾਡੇ ਇੱਕ ਬੱਚੇ ਤੇ ਇਲਜ਼ਾਮ ਲਾਇਆ ਵੀ ਇਹ ਸਾਡੀਆਂ ਲੜਕੀਆਂ ਨੂੰ ਭੱਦੀ ਸ਼ਬਦਾਵਲੀ ਬੋਲਦਾ, ਜਦੋਂ ਇਹ ਕਿਤੇ ਬਾਜ਼ਾਰ ਬਜ਼ੂਰ ਜਾਂਦੀਆਂ ਜਾਂ ਗਲੀ ਮੁਹੱਲੇ 'ਚ ਨਿਕਲਦੀਆਂ, ਵੀ ਸਾਡੀਆਂ ਲੜਕੀਆਂ ਨੂੰ ਮੁੰਡਾ ਮਜ਼ਾਕ ਕਰਦਾ ਔਰ ਭੱਦੀ ਸ਼ਬਦਾਵਲੀ ਬੋਲਦਾ। ਉਹ ਉਹਦੇ ਉਹ ਕੀ ਕਹਿਣਾ ਤੁਹਾਡੇ ਉਹਦੇ ਬਾਰੇ?
ਸਰ, ਉਹਦੇ ਵਿੱਚ ਤੁਸੀਂ ਇਨਕੁਆਇਰੀ ਕਰ ਸਕਦੇ, ਮੁਹੱਲੇ ਤੋਂ ਪੁੱਛ ਸਕਦੇ ਆ। ਸਰ, ਅਸੀਂ ਕਹਿੰਦੇ ਵੀ ਅਸੀਂ ਸਾਡਾ ਬੱਚਾ ਗਲਤ, ਅਸੀਂ ਤਾਂ ਆਪਣੇ ਬੱਚੇ ਨੂੰ ਸਹੀ ਕਹਾਂਗੇ।
ਜੀ।
ਜੇ ਤੁਸੀਂ ਇਹਦੀ ਇਨਕੁਆਇਰੀ ਕਰਨੀ ਹੈ ਤਾਂ ਸਰ ਤੁਸੀਂ ਮੁਹੱਲੇ 'ਚ ਪੁੱਛ ਸਕਦੇ ਆ।
ਜੀ, ਬੈਂਕ ਮੁਲਾਜ਼ਮ ਹੋ?
ਹਾਂਜੀ, ਬੈਂਕ ਮੁਲਾਜ਼ਮ ਯੂਕੋ, ਯੂਕੋ ਬੈਂਕ ਜੀ।
ਅਹ ਕਿਹੜੀ ਬੈਂਕ 'ਚ ਕੰਮ ਕਰਦੇ ਹੋ? ਯੂਕੋ ਬੈਂਕ 'ਚ ਕੰਮ ਕਰਦੇ ਹੋ। ਹੋਰ ਵੀ ਸੱਟ ਲੱਗੀ ਤੁਹਾਡੇ ਕਦੇ?
ਹਾਂਜੀ ਹਾਂਜੀ ਸਰ, ਹੋਰ ਨਹੀਂ ਲੱਗੀ, ਬਸ ਆਹ ਸਿਰ।
ਇੱਕ ਮੁੰਡਾ ਨਾਲ ਪਿਆ ਜਿਹੜਾ?
ਹਾਂਜੀ, ਉਹਦੀ ਬਾਂਹ ਟੁੱਟ ਗਈ, ਉਹਦੇ ਟਾਂਕੇ ਲੱਗੇ ਇੱਕ ਦੀ ਬਾਂਹ ਦੇ ਵਿੱਚ ਤੇ ਸਿਰ 'ਤੇ ਸੱਤ ਟਾਂਕੇ ਲੱਗੇ, ਸੱਤ ਟਾਂਕੇ ਲੱਗੇ ਜੀ ਉਹਦੇ।
ਠੀਕ ਆ।
ਹਾਂਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦਾ?
ਪ੍ਰਸ਼ਾਸਨ ਤੋਂ ਇਹਨਾਂ ਦੀ ਇਸ ਬਾਰੇ ਦੀ ਇਨਕੁਆਇਰੀ ਵੀ ਕੀਤੀ ਜਾਵੇ, ਇਹ ਕੁੜੀਆਂ ਨੂੰ ਪੁੱਛਿਆ ਜਾਵੇ ਵੀ ਵੀ ਕਿਸ ਬੇਸ ਤੇ ਬੋਲਦੀਆਂ, ਤੁਹਾਨੂੰ ਕਿਸ ਵੀ ਕਿਹਦੀ ਸਹਿ ਮਿਲਦੀ ਆ।
ਓਕੇ।
ਠੀਕ ਹੈ ਜੀ।
ਡਾਕਟਰ ਸਾਹਿਬ, ਸਾਡੇ ਕੋਲ ਇੱਕ ਲੜਾਈ ਦਾ ਕੇਸ ਆਇਆ ਹੈਗਾ, ਜਿਹਦੇ ਵਿੱਚ ਚਾਰ ਵਿਅਕਤੀ ਮਤਲਬ ਦਾਖਲ ਹੈਗੇ ਆ ਜਗਤਪੁਰਾ ਪੰਜ ਦੇ। ਸਰ, ਕਿਹੋ ਜਿਹੇ ਹਾਲਾਤ ਹਨ, ਕਹਿਣਾ ਚਾਹੋਗੇ?
ਹਾਂਜੀ, ਸਾਡੇ ਕੋਲ ਅੱਠ ਤਰੀਕ ਨੂੰ ਤਕਰੀਬਨ ਪੰਜ ਲੋਕ ਆਏ ਸੀਗੇ, ਇਹ ਜਿਨ੍ਹਾਂ ਦੇ ਆਪਸ ਵਿੱਚ ਲੜਾਈ ਦਾ ਰੌਲਾ ਸੀ।
ਜੀ ਸਰ, ਹਾਲਾਤ ਕੀ ਉਹਨਾਂ ਦੇ?
ਅਹ ਸਾਰੇ ਮਰੀਜ਼ ਸਾਡੇ ਕੋਲ ਦਾਖਲ ਤੇ ਅੰਡਰ ਅੰਡਰ ਟਰੀਟਮੈਂਟ ਚੱਲ ਰਹੇ ਨੇ।
ਠੀਕ ਹੈ ਜੀ। ਇੱਥੇ ਹੀ ਹੈ ਸਰ, ਕੋਈ ਰੈਫਰ ਤਾਂ ਨਹੀਂ ਕੀਤਾ?
ਨਹੀਂ ਨਹੀਂ, ਸਾਰੇ ਮਰੀਜ਼ ਸਾਡੇ।
ਓਕੇ, ਖਤਰੇ ਤੋਂ ਬਾਹਰ ਆ?
ਪੰਜ ਖਤਰੇ।
ਸਰ, ਤੁਸੀਂ ਇੱਥੇ ਸਿਵਲ ਹਸਪਤਾਲ ਵਿਖੇ ਅਹ, ਬਿਆਨ ਲੈਣ ਆਏ ਹੈਗੇ ਆ, ਦੋ ਤਰ੍ਹਾਂ ਆਪਸ ਵਿੱਚ ਹੀ ਕਿਸੇ ਗੱਲ ਨੂੰ ਲੈ ਕੇ ਫਸੀਆਂ, ਇਹਨਾਂ ਦੇ ਕਾਫੀ ਸੱਟਾਂ ਲੱਗੀਆਂ। ਸਰ, ਕੀ ਸਾਰਾ ਮਾਮਲਾ ਹੈਗਾ?
ਇਹਨਾਂ ਦਾ ਆਪਸੀ 'ਚ ਕੋਈ ਤਕ- ਤ- ਤਕਰਾਰ ਹੋਇਆ ਆ ਜ- ਵੀ ਜੋ ਵੀ ਇਹਨਾਂ ਦਾ ਜ- ਜਿਹੜੀ ਲੜਾਈ ਝਗੜਾ ਹੋਇਆ, ਹਸਪਤਾਲ 'ਚ ਦਾਖਲ ਆ।
ਠੀਕ ਹੈ ਜੀ। ਜੀ।
ਜੋ ਬਣਦੀ ਕਾਰਵਾਈ ਆਪਾਂ ਉਹ ਕਰਾਂਗੇ।
ਠੀਕ ਹੈ, ਦੋਨਾਂ ਦੇ ਸੱਟਾਂ ਲੱਗੀਆਂ ਸਰ?
ਦੋਨਾਂ ਦੇ ਸੱਟਾਂ ਲੱਗੀਆਂ।
ਦੋਨੇ ਪਾਰਟੀਆਂ ਇੱਥੇ ਪਈਆਂ ਨੇ?
ਦੋਨੇ ਪਾਰਟੀਆਂ ਇੱਥੇ ਹੀ ਆ।
ਠੀਕ ਹੈ, ਬਿਆਨ ਦਰਜ ਕਰ ਲਏ ਸਰ?
ਬਿਆਨ ਦਰਜ ਹੋ ਗਏ।
ਠੀਕ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।